ਵੀਰ, ਕਿਆ ਹੋਇਆ ਇਹਨੂੰ? ਤੁਸੀਂ ਮੈਨੂੰ ਫੋਨ ਕੀਤੇ ਲਗਾਤਾਰ।
ਹਾਂਜੀ ਭਾਈ, ਗਲਿਆ ਪਿਆ ਪਿੱਛੋਂ ਵੀ, ਇੱਥੋਂ ਵੀ।
ਕਿੰਨੇ ਜ਼ਖਮ ਹੋਏ ਪਏ ਆ?
ਜ਼ਖਮ ਤਿੰਨ ਵਾ ਵੱਡੇ।
ਆਇਓ ਮਾੜਾ ਦਿਖਾਇਓ।
ਨਾ ਪਾਸਾ ਇੱਧਰ ਵੜ ਸਕਦਾ, ਨਾ ਇੱਧਰ ਵੜ ਸਕਦਾ।
ਕਿੱਥੇ ਕਿੱਥੇ ਜ਼ਖਮ ਹੋਏ ਪਏ ਮੁੰਡੇ ਦੇ?
ਆ ਦੇਖੋ।
ਉਹ ਤਾਂ ਹੁਣ ਤਾਂ ਕਵਰ ਕੀਤੇ ਪਏ ਆ।
ਅੱਛਾ, ਇਹ ਸਾਰਾ ਇਧਰੋਂ ਪਿੱਛੋਂ ਗਲਿਆ ਪਿਆ?
ਆ ਸਾਰਾ ਜੀ।
ਪਹਿਲਾਂ ਇੱਥੋਂ ਸੀ।
ਪਿੱਠ ਪਾਸੇ ਵੀ?
ਲਾ
ਇੱਥੋਂ ਇੰਨਾ।
ਇੱਥੇ ਵੀ ਜ਼ਖਮ ਹੋਏ ਪਏ ਆ।
ਹਾਂਜੀ।
ਇਹ ਹੁਣ
ਸੰਗਤ ਜੀ, ਕਿਉਂ ਬੇਨਤੀਆਂ ਕਰਦੇ ਆ, ਕਿਉਂ ਬਾਰ-ਬਾਰ ਕਹਿੰਦੇ ਆ, ਸਾਡੇ ਵੀਡੀਓ ਜ਼ਰੂਰ ਸਾਂਝੇ ਕਰ ਦਿਓ ਤਾਂ ਕਿ ਲੋਕਾਂ ਤੱਕ ਪਹੁੰਚ ਸਕਣ। ਤੁਸੀਂ ਵੀ ਇੰਸਟਾਗ੍ਰਾਮ ਤੇ ਸਾਡਾ ਵੀਡੀਓ ਹੀ ਦੇਖ ਕੇ ਸਾਨੂੰ ਫੋਨ ਕੀਤਾ ਨਾ।
ਹਾਂਜੀ, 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 ਬਿਲਕੁਲ ਜੀ।
ਬਹੁਤ ਸੇਵਾ ਸੰਸਥਾ ਵਾਲੇ ਪੰਜਾਬ ਦੇ ਵੱਖਰੇ ਵੱਖਰੇ ਪਿੰਡਾਂ 'ਚ ਪਹੁੰਚ ਕੇ ਵੀਡੀਓ ਬਣਾਉਂਦੇ ਆ, ਬਟ ਕਿਸੇ ਨੂੰ ਨਹੀਂ ਪਤਾ ਹੁੰਦਾ ਕਿ ਪੇਸ਼ੈਂਟ ਨੂੰ ਹੋਇਆ ਕਿਆ ਨਾ। ਸਭ ਕਹਿ ਦਿੰਦੇ ਆ ਕਿ ਰੀੜ੍ਹ ਦੀ ਹੱਡੀ ਟੁੱਟ ਗਈ ਹੈ, ਥੱਲੜੇ ਪਾਸੇ ਸੁੰਨ ਹੋ ਗਿਆ। ਇਸ ਤੋਂ ਜ਼ਿਆਦਾ ਮੈਡੀਕਲ ਸਟੇਟਸ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਸਾਡੀ ਜੋ ਸੇਵਾ ਸੰਸਥਾ ਮੋਹਾਲੀ ਦੇ ਵਿੱਚ ਚੱਲਦੀ ਹੈ, ਉਹ ਸਪੈਸ਼ਲੀ ਇਸੇ ਸੱਟ ਦੇ ਉੱਪਰ, ਇਸੇ ਬਿਮਾਰੀ ਦੇ ਉੱਪਰ ਕੰਮ ਕਰਦੀ ਹੈ। ਇਸੇ ਦੇ ਵਿੱਚ ਸੇਵਾ ਸਹਿਯੋਗ ਸਭ ਤੋਂ ਵੱਧ ਤੋਂ ਵੱਧ ਪਾਇਆ ਜਾਂਦਾ ਹੈ। ਸਾਡੇ ਨੰਬਰ ਥੱਲੇ ਚੱਲ ਰਹੇ ਆ, ਵੀਡੀਓ ਸਾਡੇ ਜ਼ਰੂਰ ਸਾਂਝੇ ਕਰੋ, ਅੱਗੇ ਪਹੁੰਚਾਓ। ਬਹੁਤ ਭਿਆਨਕ ਸੱਟ ਹੈ, ਘਰ-ਬਾਰ ਸਭ ਤਬਾਹ ਹੋ ਜਾਂਦਾ ਇਸ ਦੇ ਵਿੱਚ। ਮਾਂ ਕਿੱਥੇ ਇਹਨਾਂ ਦੀ?
ਔਰ
ਅੰਮ੍ਰਿਤਸਰ ਇਕੱਲੇ ਹੀ ਲੱਗੇ ਹੋਏ ਸੀ ਲੈ ਕੇ ਇਹਨੂੰ?
ਹਾਂਜੀ।
ਜਦ ਮੈਂ ਤੁਹਾਡੇ ਨਾਲ ਫੋਨ ਤੇ ਗੱਲ ਕੀਤਾ, ਮੈਨੂੰ ਕੁਝ ਹੋਰ ਇੰਪ੍ਰੈਸ਼ਨ ਸੀਗਾ, ਬਟ ਹੁਣ ਆ ਕੇ ਸਮਝ ਆਉਂਦੀ ਹੈ ਕਿ ਇਹ ਵੀ ਕਿਤੇ ਨਾ ਕਿਤੇ ਮਜਬੂਰ ਹੋ ਜਾਂਦੇ ਨੇ।
ਮੇਰੀ ਲੱਤ ਵੀ ਸਾਰੀ ਖਰਾਬ ਹੋ ਗਈ ਲੈ ਕੇ ਜਾਂਦੀ।
ਕਰਜ਼ਾ ਵੀ ਚੜ ਗਿਆ ਹੋਇਆ?
ਹਾਂਜੀ।
ਕਰਜ਼ਾ ਕਿੰਨਾ ਚੜਿਆ ਹੋਇਆ?
ਕਰਜ਼ਾ ਜਿੱਦਾਂ ਫੜ ਫੜ ਕੇ ਦੋ ਲੱਖ ਰੁਪਈਆ ਤੇ ਇਹ ਹੈਗਾ ਹੀ ਆ, ਬਾਕੀ ਘਰ ਵੀ ਲਿਖਿਆ ਪਿਆ ਉਹਨਾਂ ਨੇ।
ਘਰ ਵੀ ਗਹਿਣੇ ਪਿਆ ਹੋਣਾ।
ਹਾਂਜੀ।
ਇਹ ਇਹ ਨਾ ਸੱਟਾਂ ਹੀ ਬੜੀ ਭਿਆਨਕ ਹੈ ਨਾ, ਇਹ ਘਰ ਬਾਰ, ਰਿਸ਼ਤੇ ਨਾਤੇ ਸਭ ਤਬਾਹ ਕਰਕੇ ਰੱਖ ਦਿੰਦੀ ਹੈ।
ਕੋਈ ਨਹੀਂ ਆਉਂਦਾ ਜੀ।
ਕੁਝ ਨਹੀਂ ਬਚਦਾ। ਹੋਰ ਵੀ ਕਈ ਸੇਵਾ ਸੰਸਥਾ 'ਚ ਫੋਨ ਕੀਤੇ?
ਨਾ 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 ਨਾ, ਉਹਨਾਂ ਨੇ
ਕਿਸੇ ਨੇ ਵੀ ਨਹੀਂ ਬਾਂਹ ਫੜੀ।
ਜਲੰਧਰ ਵਾਲਿਆਂ ਨੂੰ ਵੀ।
ਕਹਿੰਦੇ ਅਸੀਂ ਜਿੱਦਾਂ ਦਿਮਾਗੀ ਤੌਰ ਤੇ ਨਾ ਜਿਹੜਾ ਅਮ, ਪਰੇਸ਼ਾਨ ਆ ਬੰਦਾ, ਰੋਡਾਂ ਤੇ ਪਿਆ ਵਾ ਜਾਂ ਕੋਈ ਨਹੀਂ ਕਿਸੇ ਦਾ ਬੇਸਹਾਰਾ ਵਾ ਬੰਦਾ, ਉਹ ਜਣੀ ਕਿ ਚੱਕਦੇ, ਕਹਿੰਦੇ ਅਸੀਂ ਲੈ ਕੇ ਜਾਂਦੇ ਸੀ, ਇਹ ਇਲਾਜ ਸਾਥੋਂ ਹੈ ਨਹੀਂ ਅਵੇਲੇਬਲ ਕਹਿੰਦੇ।
ਅਸੀਂ ਅਸੀਂ ਨਾ ਗੱਲਾਂ ਕਰ ਦਿੰਦੇ ਕਿ ਆਪਣੇ ਆਪਣੇ ਪਿੰਡਾਂ 'ਚੋਂ ਪੇਸ਼ੈਂਟ ਸਾਂਭ ਲਵੋ, ਹਨਾ, ਲੇਕਿਨ ਮੈਡੀਕਲ ਜੋ ਅ, ਦੇ ਵਿੱਚ ਹਿ- ਸੇਵਾ ਦੇ ਵਿੱਚ ਹਿੱਸਾ ਪਾਣਾ ਇਹ ਸੌਖਾ ਨਹੀਂ ਹੈ। ਬਾਰ-ਬਾਰ ਡਾਕਟਰਸ ਕੋਲ ਰਹਿਣਾ, ਫੋਲੋ ਅਪ ਲੈਣਾ, ਬਹੁਤ ਲੰਬਾ ਚੌੜਾ ਪ੍ਰੋਸੈਸ ਹੈ। ਹੁਣ ਇਹ- ਇਹਨੂੰ ਲੈ ਕੇ ਚੱਲੇ ਆ, ਇਹਨੂੰ ਚਾਰ ਤੋਂ ਛੇ ਮਹੀਨੇ ਸਾਡੇ ਕੋਲ ਘੱਟੋ ਘੱਟ ਲੱਗ ਜਾਣੇ ਆ। ਇੰਨਾ ਲੰਬਾ ਟਾਈਮ ਪ੍ਰੋਸੈਸ ਕੌਣ ਫੋਲੋ ਕਰੇਗਾ? ਤਾਂ ਹੀ ਕਹਿੰਦੇ ਕਿ ਸੇ- ਸਾਡੇ ਨਾਲ ਜ਼ਰੂਰ ਜੁੜੋ, ਸਾਡੇ ਵੀਡੀਓ ਜ਼ਰੂਰ ਸਾਂਝੇ ਕਰੋ। ਤੁਸੀਂ ਇਹ ਬਹੁਤ ਮਹਾਨ ਸੇਵਾ ਦੇ ਵਿੱਚ ਹਿੱਸਾ ਪਾ ਸਕਦੇ ਹੋ ਵੀਡੀਓ ਸਾਂਝਾ ਕਰਕੇ। ਪਤਾ ਨਹੀਂ ਕਿੰਨਿਆਂ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਸਹਿਯੋਗ ਕਰ ਦੋਗੇ। ਤੁਸੀਂ ਵੀ ਇੱਕ ਵੀਡੀਓ ਦੇਖਿਆ ਸੀ ਇਸ ਤਰ੍ਹਾਂ।
ਬਿਲਕੁਲ ਜੀ ਬਿਲਕੁਲ, ਕੱਲ ਪਰਸੋਂ ਵੀਡੀਓ ਆਈ ਤੁਹਾਡੀ ਬਾ ਇੱਕ ਵਾਰੀ ਤੁਸੀਂ ਵੀ, ਮੈਂ ਹੀ ਫੋਨ ਕੀਤਾ, ਬਾਅਦ ਵਿੱਚ ਤੁਸੀਂ ਕੀਤਾ।
ਹੂੰ ਠੀਕ ਹੈ।
ਜਾਣੀ ਕਿ ਇਦਾਂ ਦਾ ਕੋਈ ਅਸੀਂ ਮੈਂ ਨਹੀਂ ਵੇਖਿਆ ਹਲੇ ਫੋਨ ਤੇ ਜਿਹੜਾ ਆਪ ਮਿੰਨਤਾਂ ਕਰਦਾ ਵੀ ਤੁਸੀਂ ਆਪਣਾ ਪੇਸ਼ੈਂਟ ਬਚਾਓ।
ਬਹੁਤ ਸ਼ੁਕਰ ਬਹੁਤ ਸ਼ੁਕਰ।
ਹਨਾ ਵੀ ਤੁਸੀਂ ਬੰਦਾ ਨਹੀਂ ਤਾਂ ਤੁਹਾਨੂੰ ਪੈਸੇ ਵੀ ਦੇਵਾਂਗੇ, ਤੁਸੀਂ ਮਾਂ ਰਹੇ ਨਾਲ ਅਸੀਂ ਉਹਨੂੰ ਜੇ ਪੰਜ ਲੈਂਦੀ ਆ ਤਾਂ ਅਸੀਂ ਤਿੰਨ ਚਾਰ ਹਜ਼ਾਰ ਰੁਪਏ ਅਸੀਂ ਦੇ ਦਿੰਦੇ ਉਹਨੇ ਅਸੀਂ ਦੇ ਦਿੰਦੇ ਵੀ ਤੁਸੀਂ ਆਪਣੇ ਬੱਚੇ ਨੂੰ ਬਚਾਓ, ਤੁਸੀਂ ਬੱਚੇ ਦੀ ਸੇਵਾ ਕਰਨੀ ਆਪਦੀ ਦੀ, ਵੀ ਅਸੀਂ ਕੁਝ ਨਹੀਂ ਲੈਣਾ।
ਜੀ ਵਾਹਿਗੁਰੂ ਜੀ। ਦੇਖੋ ਵੀਰ, ਅਸੀਂ ਨਾ
ਦੇਵਾਂਗੇ।